ਅੱਜ ਤੁਹਾਡੇ ਵਾਸਤੇ ਮਹਿੰਦਰਾ ਬੀ ਦੋ ਸੌ ਪਝੱਤਰ ਇੰਟਰਨੈਸ਼ਨਲ tractor ਲੈ ਕੇ ਆਏ ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਵਧੀਆ ਵੀਰੇ।
ਇਹ ਕਿਹੜਾ ਮਾਡਲ ਆ ਬਾਈ?
ਇਹ ਪਚਾਸੀ ਮਾਡਲ ਆ ਵੀਰੇ, ਡੀ ਆਈ ਹੋਇਆ ਵਾ ਇਹ।
ਠੀਕ ਆ, ਪਚਾਸੀ ਮਾਡਲ ਡੀ ਆਈ ਹੋਇਆ ਬਾਈ, ਸ਼ੌਂਕ ਨਾਲ ਤਿਆਰ ਕੀਤਾ ਹੈ।
ਹਾਂ ਹਾਂ। ਟਾਇਰ ਵੀਰੇ ਦੇ ਚਾਰੇ ਜਮਾਂ ਨਵੇਂ ਆ।
ਠੀਕ ਆ ਬਾਈ,
ਹਾਂ, ਡੈਕ ਡੁੱਕ ਚੱਲਦਾ।
ਚਾਰੇ ਟਾਇਰ ਬਿਲਕੁਲ ਨਵੇਂ ਆ, ਮੂਰੇ ਬੰਪਰ ਲੱਗਾ ਹੋਇਆ, ਘੋੜਾ ਬੰਪਰ ਲੱਗਾ ਹੋਇਆ, ਐਂਪ ਪੰਪ ਲੱਗਾ, ਐਨ ਫਾਈਬਰ ਹੁੱਡ ਲੱਗੀ ਆ, ਸਾਰਾ ਰੀਨਲ ਆ ਬਾਈ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਸਾਰਾ ਸਾਰਾ ਵੀ ਚੱਲਦਾ, ਚਾਲੂ ਹਾਲ ਚ।
ਠੀਕ ਆ, ਚਾਲੂ ਹਾਲ ਤੇ ਸਾਰਾ ਰੀਨਲ tractor ਆ, ਟਾਇਰ ਚਾਰੇ ਬਿਲਕੁਲ ਨਵੇਂ ਆ tractor ਦੇ, ਦੇਖ ਸਕਦੇ ਹੋ, ਸਾਰਾ ਰੀਨਲ tractor ਆ। ਤੇ ਬਾਈ ਇੰਜਨ ਗੇਅਰ ਦਾ ਦੱਸ tractor ਬਾਰੇ।
ਓਕੇ ਓਕੇ ਬਾਈ ਜੀ, ਪੂਰਾ ਵਧੀਆ, ਭਾਵੇਂ ਚਲਾ ਕੇ ਵਾਹ ਕੇ ਲੈ ਜਾਣ ਬਾਈ।
ਠੀਕ ਆ ਵੀ ਛੋਟੇ ਜ਼ਿਮੀਂਦਾਰਾਂ ਤੇ ਓਕੇ ਆ, ਵਾਹ ਕੇ ਲੈ ਜੇ ਵੀ, ਜਿਵੇਂ ਡੈਕ ਡੁੱਕ ਸਾਰਾ ਨਾਲ ਦਿਓਗੇ ਨਾ?
ਮੈਂ ਕਹਿੰਦਾ ਤੋਹਫਾ ਹੀ ਆ, ਤੋਹਫਾ ਹੀ ਤੋਹਫਾ ਹੀ। ਸਾਰਾ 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 ਪੂਰਾ ਚਾ ਚਾਲੂ ਹਾਲ ਚ ਆ ਬਾਈ। ਹਾਂ ਹਾਂ, ਆਏਂ ਦਸ ਹਜ਼ਾਰ ਦਾ ਇਹਦੇ ਡੈਕ ਹੀ ਲੱਗਾ, ਪੂਰਾ ਵਧੀਆ ਚੱਲਦਾ।
ਦਿਓਗੇ ਵੀ ਆਈ? ਠੀਕ ਆ, ਦਸ ਹਜ਼ਾਰ ਦਾ ਤਾਂ ਡੈਕ ਹੀ ਲੱਗਾ, ਬਾਕੀ ਚਾਰੇ ਟਾਇਰ ਨਵੇਂ ਬਿਲਕੁਲ।
ਨਵੇਂ ਨਵੇਂ ਆ, ਘੋੜਾ ਬੰਪਰ ਲੱਗਾ, ਹੁੱਕ ਤਾਂ ਠਾਂ ਵਾਲੀ ਲੱਗੀ ਆ, ਨਵੀਂ ਬੈਟਰੀ, ਲਿਫਾਫਾ ਵੀ ਨਹੀਂ ਉਤਰਿਆ ਹਜੇ।
ਹਾਂ ਠੀਕ ਆ, ਤੇ ਡਿਮਾਂਡ ਇਹਦੀ ਕਿੰਨੀ ਆ?
ਕਿਸੇ ਪਾਸੇ ਕੋਈ ਕੱਚ ਨਹੀਂ ਬਈ। ਇਹਦੀ ਇੱਕ ਲੱਖ ਪਚਵੰਜਾ ਹਜ਼ਾਰ ਜੀ।
ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਉਹਦਾ ਮਾਣ ਤਾਨ ਕਰਦੇ ਆ ਬਾਈ ਪੂਰਾ।
ਠੀਕ ਆ, ਕਿਹੜੇ ਪਿੰਡ ਵਿਕਾਊ ਇਹ ਬਈ?
ਇਹ ਡਾਲੇ ਡਾਲੇ ਬਈ।
ਪਿੰਡ ਡਾਲਾ, ਜ਼ਿਲ੍ਹਾ ਮੋਗਾ ਨਾ। ਨੰਬਰ ਬੋਲ।
ਇੱਧਰਲੇ ਪਾਸੇ ਨੰਬਰ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ।
ਠੀਕ ਆ, ਬਾਕੀ ਚੈੱਕ ਕਰੋ ਕੰਡੀਸ਼ਨ, ਸਾਰਾ ਰੀਨਲ ਆ। ਤੇ ਬਾਈ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਨ ਤਾਨ ਤੁਸੀਂ ਕਰਨਾ।
ਜ਼ਰੂਰ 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 ਬਾਈ। ਜੀ ਜੀ।
ਠੀਕ ਹੈ ਜੀ, ਧੰਨਵਾਦ।